ਮੈਂ ਕਹਿੰਦੀ ਬੀਬੀਆਂ ਭਾਵੇਂ ਬਾਹਰ ਜਾ ਕੇ 100 ਵਾਰੀ ਕੰਮ ਕਰਦੀਆਂ, ਤੁਸੀਂ ਖੇਤਾਂ 'ਚ ਟਰੈਕਟਰ ਜਾ ਕੇ ਵਾਹੁੰਦੀਆਂ, ਹਵਾਈ ਜਹਾਜ਼ ਭੈਣਾਂ ਚਲਾਉਂਦੀਆਂ, ਪਰ ਪਰਮਾਤਮਾ ਨੇ ਕੁਝ ਡਿਊਟੀ ਬੀਬੀਆਂ ਨੂੰ ਘਰ ਦੀ ਵੀ ਦਿੱਤੀ ਹੈ, ਜ਼ਿੰਮੇਵਾਰੀ ਘਰ ਦੀ ਵੀ ਦਿੱਤੀ ਹੈ। ਬਾਹਰ ਦਾ ਅਸੀਂ ਸਾਰਾ ਕੰਮ ਕਰ ਲੈਂਦੇ, ਪਰ ਘਰੇ ਆਣ ਕੇ ਅਸੀਂ ਬੱਚਿਆਂ ਨੂੰ ਪ੍ਰਸ਼ਾਦਾ ਬਣਾ ਕੇ ਛਕਾਉਣਾ ਚੰਗਾ ਹੀ ਨਹੀਂ ਸਮਝਦੇ। ਅਸੀਂ ਜਦੋਂ ਕਹਿੰਦੇ ਆ ਮਾਂ ਦੀ ਗੱਲ ਆਉਂਦੀ ਹੈ, ਇਹ ਸਾਰੇ ਨੌਜਵਾਨ ਵੀਰ, ਮੈਂ ਤੇ ਵੀਰਾਂ ਤੋਂ ਸਦਕੇ ਜਾਵਾਂ, ਵਿਦੇਸ਼ ਦੀ ਧਰਤੀ ਤੋਂ ਅਸੀਂ ਕੈਨੇਡਾ ਹੋ ਕੇ ਆਏ ਆ, ਆਪ ਹੀ ਰੋਟੀਆਂ ਪਕਾਉਣੀਆਂ ਪੈਂਦੀਆਂ। ਸਿਆਣੇ ਕਹਿੰਦੇ ਮਾਇਆ ਮਰਦ ਦੇ ਭਾਗੀ ਔਰ ਔਲਾਦ ਇਸਤਰੀ ਦੇ ਭਾਗੀ। ਇਸਤਰੀ ਨੂੰ ਮਰਦ ਦੇ ਬਰਾਬਰ ਦਰਜਾ ਦਿੱਤਾ ਗਿਆ, ਇਹ 'ਚ ਕੋਈ ਸ਼ੱਕ ਨਹੀਂ, ਭੈਣਾਂ ਘੱਟ ਨਹੀਂ, ਵੱਧ ਹੈ। ਇਤਿਹਾਸ ਦੇ ਪੰਨੇ ਅਧੂਰੇ ਰਹਿ ਜਾਣੇ ਸੀ ਜੇਕਰ ਸਿੰਘਾਂ ਦੇ ਨਾਲ ਬੀਬੀਆਂ ਦਾ ਜ਼ਿਕਰ ਨਾ ਹੁੰਦਾ। ਮਰਦਾਂ ਦੀ ਤਰ੍ਹਾਂ ਕਮਰ ਕਾਸਾ ਕਰਕੇ ਮਾਈ ਭਾਗੋ ਛੀਣੀ ਜੰਗ ਦੇ ਮੈਦਾਨ ਅੰਦਰ ਲੜੀ ਹੈ। ਇੱਥੇ ਮੈਂ ਇਹ ਗੱਲ ਕਰ ਜਾਵਾਂ ਵੀ ਕਈ ਵਾਰੀ ਆ ਜਿਹੜੇ ਸਿੰਗਰ, ਇਹਨਾਂ ਨੇ ਗੀਤ ਬਹੁਤ ਬਣਾਏ ਤੇ ਤੁਸੀਂ ਕਈ ਵਾਰੀ ਉਹਨੂੰ ਫੋਲੋ ਕਰਦੇ ਹੋ। ਹੁਣ ਇਹ ਵੀ ਗੱਲ ਆਉਂਦੀ ਵੀ ਜਦੋਂ ਮਾਂ ਦੀ ਗੱਲ ਆਵੇ, ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਜੀ ਕਰਦਾ। ਹੁਣ ਮਾਂ ਦੇ ਹੱਥਾਂ ਦੇ ਪ੍ਰਸ਼ਾਦੇ ਅਸੀਂ ਤੇ ਮਿਸ ਕਰਦੇ ਆ, ਖਾਣਾ ਚਾਹੁੰਦੇ ਆ, ਪਰ ਨੂੰਹ ਸੱਸ ਦੀ ਲੜਾਈ ਇਸ ਕਰਕੇ ਹੁੰਦੀ, ਨੂੰਹ ਕਹਿੰਦੀ ਮੈਂ ਤੇ ਹੱਥੀਂ ਰੋਟੀ ਬਣਾਉਣੀ ਨਹੀਂ, ਜੇ ਮੇਰੀ ਸੱਸ ਪਕਾ ਸਕਦੀ ਹੈ ਤੇ ਪਕਾ ਲਵੇ, ਬੀਬੀ ਪਕਾ ਸਕਦੀ ਹੈ ਤੇ ਪਕਾ ਲਵੇ। ਹਾਂ, ਅਸੀਂ ਤੇ ਆਪਣੀ ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾਣੀਆਂ ਪਸੰਦ ਕਰਦੇ ਆ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਅਸੀਂ ਆਪਣੀ ਔਲਾਦ ਨੂੰ ਆਪਣੇ ਹੱਥੀਂ ਰੋਟੀ ਬਣਾ ਕੇ ਦਈਏ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਪ੍ਰਸ਼ਾਦੇ ਬਣਾ ਕੇ ਦਈਏ। ਮੈਂ ਭੈਣੋ ਇਹ ਸੱਚ ਗੱਲ ਕਹਿ ਦੇਵਾਂ, ਕਈਆਂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਬੰਦਾ ਬੰਦਿਆਂ 'ਚ ਬੈਠਾ ਤੇ ਔਰਤ ਜਾ ਕੇ ਬੰਦੇ ਨੂੰ 10 ਬੰਦਿਆਂ 'ਚ ਬੋਲੇ, ਇਹ ਵੀ ਚੰਗੀ ਗੱਲ ਨਹੀਂ। ਵਾਧੇ ਘਾਟੇ ਹੁੰਦੇ ਨੇ, ਪਰ ਆਪਣੇ ਜੀਵਨ ਸਾਥੀ ਦਾ ਸਤਿਕਾਰ ਕਰਨਾ ਇਹ ਜ਼ਰੂਰੀ ਹੈ। ਸਾਨੂੰ ਬਰਾਬਰ ਦਾ ਦਰਜਾ ਮਿਲ ਗਿਆ, ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਆਪਣੇ ਜੀਵਨ ਸਾਥੀ ਦਾ ਸਤਿਕਾਰ ਹੀ ਨਹੀਂ ਕਰਨਾ। ਇਹਦਾ ਮਤਲਬ ਇਹ ਥੋੜ੍ਹੋ ਕਿ ਅਸੀਂ ਵੱਡਿਆਂ ਦਾ ਸਤਿਕਾਰ ਹੀ ਨਹੀਂ ਕਰਨਾ। ਉੱਥੇ ਮੈਂ ਵੀਰਾਂ ਨੂੰ ਵੀ ਬੇਨਤੀ ਕਰਦੀ ਹੁੰਦੀ ਵੀ ਤੁਹਾਡਾ ਵੀ ਫਰਜ਼ ਬਣਦਾ ਹੈ। ਜਿਹੜੀ ਘਰ ਨੂੰ ਸਾਂਭਦੀ ਹੈ ਔਰਤ, ਪਰਿਵਾਰ ਨੂੰ ਸਾਂਭਦੀ ਹੈ, ਜੇ ਤੁਸੀਂ ਉਹਦਾ ਸਤਿਕਾਰ ਨਹੀਂ ਕਰਦੇ ਤੇ ਇਹ ਵੀ ਗੱਲ ਮਾੜੀ ਹੈ। ਗੱਲ ਮੁੱਕਦੀ ਵੀ ਬਾਹਰ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਪਰ ਪਰਿਵਾਰ ਦਾ ਏਕਾ ਹੋਣਾ ਜ਼ਰੂਰੀ ਹੈ, ਦੋਨਾਂ ਜੀਆਂ ਦਾ ਪਿਆਰ ਹੋਣਾ ਜ਼ਰੂਰੀ ਹੈ। ਸਰਦਾਰਨੀ ਦੇਸਾਂ ਬੜਾ ਅਦਬ ਸਤਿਕਾਰ ਦਾ ਸਰਦਾਰ ਦਾ ਕਰਿਆ ਕਰਦੀ ਸੀ।